ਮੈਂ ਭੁੱਲਰ ਸਾਹਿਬ ਨੂੰ ਕਈ ਵਾਰੀ ਕਿਹਾ ਤੇ ਪੰਜਾਬ ਦੇ ਅੰਦਰ ਠੇਕੇ ਖੁੱਲ੍ਹਣੇ ਚਾਹੀਦੇ ਆ, ਉਹ ਹੱਸ ਪੈਂਦੇ ਗਾੜੀਓ, ਕਹਿੰਦੇ ਸੰਘਾ ਸਾਹਿਬ ਸੋਚਾਂਗੇ, ਮੋਦੀ ਆਗਿਆ ਦੇ ਦੇ ਤੇ ਮੈਂ ਕਹਿੰਦਾ ਦੋ ਘੜੀਆਂ ਨਹੀਂ ਲੱਗਣੀਆਂ, ਉਸੇ ਟਾਈਮ ਤੇ ਪੰਜਾਬ ਦੇ ਅੰਦਰ ਠੇਕੇ ਖੁੱਲ੍ਹ ਜਾਣ।
ਅੱਛਾ।
ਗੰਦੀਆਂ ਵੀਡੀਓ ਆਉਣ ਡਈਆਂ, ਗੰਦੀਆਂ ਫੋਟੋ ਆਉਣ ਡਈਆਂ ਆ, ਉਹ ਫਿਰ ਮਾੜਾ ਅਸਰ ਆ ਬੱਚਿਆਂ ਤੇ ਪੈਂਦਾ। ਕਹਿੰਦਾ ਮੈਂ ਪਿੰਟ ਦਾ ਮੈਂ ਅੱਗੇ ਬਹੁਤ ਕਿਹਾ ਪਿੰਟ ਨਹੀਂ ਪਾਉਣੀ। ਦੇਖੋ ਗੁਰਦੁਆਰਾ ਸਾਹਿਬ ਦੇ ਅੰਦਰ ਕਿਹੜੀ ਆ ਨਾ ਕਿਹੜੀਆਂ ਪਿੰਟਾਂ ਪਾਉਂਦੇ ਆ ਨਾ ਲੋਕ, ਪਿੰਟਾਂ ਕਿਹੜੇ ਆ ਮਰਦ ਪਾਉਂਦੇ ਆ। ਗੁਰਦੁਆਰੇ ਜਾਓ ਯਾਰ ਉਹ ਕੱਪੜੇ ਪਾਓ ਕਿੱਥੇ ਤੁਹਾਡਾ ਧਿਆਨ ਹੀ ਕਿਸੇ ਬੰਦੇ ਦਾ ਨਾ ਕਲਯੁੱਗ ਨਾ ਆਵੇ ਉਸ ਗੁਰਦੁਆਰੇ ਦੇ ਅੰਦਰ। ਅਫੀਮ ਖਾਓ, ਤੁਹਾਨੂੰ ਸ਼ੂਗਰ ਆ ਤੇ ਸ਼ੂਗਰ ਠੀਕ ਹੋ ਜਾਂਦੀ ਆ। ਆ ਮੈਨੂੰ ਲੱਗਦਾ ਕਈ ਮੈਡੀਕਲ 'ਚ ਪੈਂਦੀ, ਗੋਲੀਆਂ 'ਚ ਪੈਂਦੀ ਆ, ਫਿਰ ਉਹ ਬਣਦੀਆਂ ਨਾ ਚੰਗੀਆਂ, ਉਹਨਾਂ 'ਚ ਅਫੀਮ ਪੈਂਦੀ ਆ।
ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਕੰਟੈਂਟ ਪਾਇਆ ਗਿਆ ਤਾਂ ਉਸ ਤੋਂ ਬਾਅਦ ਚ ਕਾਰਵਾਈ ਅੰਮ੍ਰਿਤਪਾਲ ਮਹਿਰੋਂ ਵੱਲੋਂ ਕੀਤੀ ਗਈ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਹਰੇਕ ਵਰਗ ਵੱਲੋਂ ਉਠਾਏ ਗਏ। ਕਈਆਂ ਨੇ ਇਸ ਕਾਰਵਾਈ ਨੂੰ ਸਹੀ ਦੱਸਿਆ ਤੇ ਕਈਆਂ ਨੇ ਇਸ ਕਾਰਵਾਈ ਨੂੰ ਗਲਤ ਦੱਸਿਆ। ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸਾਡੇ ਨਾਲ ਅੱਜ ਉਹ ਸ਼ਖਸੀਅਤ ਮੌਜੂਦ ਹੈ ਜੋ ਕਿ ਸੋਸ਼ਲ ਮੀਡੀਆ ਤੇ ਬੜੇ ਫੇਮਸ ਨੇ, Kashmir Singh Sangha ਜੀ ਉਚੇਚੇ ਤੌਰ ਤੇ ਸਾਡੇ ਕੋਲ ਪੁੱਜੇ ਨੇ। ਤਾਂ ਅਹਿਮ ਮੁੱਦੇ ਨੇ ਕੁਛ, ਉਹਨਾਂ ਤੇ ਗੱਲਬਾਤ ਕਰਾਂਗੇ ਕਿਉਂਕਿ ਇਹ ਵੀ ਸੋਸ਼ਲ ਮੀਡੀਆ ਦੇ ਸਟਾਰ ਨੇ। ਤਾਂ ਸੋਸ਼ਲ ਮੀਡੀਆ ਤੇ ਆਖਿਰ ਕੀ ਕੁਛ, ਕਿਵੇਂ ਦਾ ਸਾਨੂੰ Content ਪਾਉਣਾ ਚਾਹੀਦਾ ਹੈ, ਕੀ ਜਿਹੜਾ ਅਸੀਂ ਨੰਗੇਜ ਪਾਉਣਾ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ, ਉਸ ਬਾਰੇ ਇਹਨਾਂ ਦੇ ਵਿਚਾਰ ਚਰਚਾ ਇਹਨਾਂ ਦੇ ਨਾਲ ਅੱਜ ਕਰਨ ਦੀ ਕੋਸ਼ਿਸ਼ ਕਰਦੇ ਹਾਂ।
Disconnect connected.
ਤਾਂ ਸੰਘਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ। ਸਤਿ ਸ਼੍ਰੀ ਅਕਾਲ
ਸੰਘਾ ਸਾਹਿਬ, ਕਿਵੇਂ ਦੇਖਦੇ ਜੋ ਪਹਿਲਾਂ ਸਭ ਤੋਂ ਪਹਿਲਾਂ ਕਿ ਤੁਸੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹੇ, ਤਾਂ ਖਾਸ ਕਰਕੇ ਪਿੰਟ ਨਹੀਂ ਪਾਉਣੀ ਤੁਹਾਡਾ ਵੀ ਡਾਇਲੋਗ ਮਸ਼ਹੂਰ ਆ, ਤਾਂ ਕਿਤੇ ਨਾ ਕਿਤੇ ਤੁਹਾਨੂੰ ਤਾਂ ਨਹੀਂ ਡਰ ਲੱਗਾ ਕਿ ਕਿਤੇ ਨਾ ਕਿਤੇ ਅੰਮ੍ਰਿਤਪਾਲ ਮਹਿਰੋਂ ਦਾ ਫੋਨ ਨਾ ਆ ਜੇ?
ਜੀ। ਹੂੰ ਹੂੰ ਦੇਖੋ ਜੀ, ਗੱਲ ਪਤਾ ਕੀ ਆ, ਆਪੋ ਆਪਣੀ ਸੋਚ ਹੁੰਦੀ ਆ। ਦੇਖੋ ਕਿਹੜੇ ਲੋਕ ਗੰਦੀਆਂ ਰੀਲਾਂ ਪਾਉਂਦੇ ਆ, ਮੈਂ ਕਹਿੰਦਾ ਗੰਦੀਆਂ ਰੀਲਾਂ ਨਹੀਂ ਪਾਉਣੀਆਂ ਚਾਹੀਦੀਆਂ। ਤੋਂ ਸਾਡੇ ਘਰਾਂ 'ਚ ਕਿਹੜੇ ਬੱਚਿਆਂ ਕੋਲ ਫੋਨ ਹੁੰਦੇ ਆ, ਤੋਂ ਬੱਚੇ ਫੋਨ ਚਲਾਉਂਦੇ ਜ਼ਿਆਦਾ ਹੈ, ਤੋਂ ਬੱਚੇ ਤੋਂ ਚੈੱਕ ਕਰਦੇ ਆ ਤੇ ਬੱਚਿਆਂ 'ਤੇ ਮਾੜਾ ਅਸਰ ਪੈਂਦਾ ਹੈ ਬਹੁਤ ਜ਼ਿਆਦਾ, ਤੇ ਬੱਚਿਆਂ ਦੇ ਮਨ ਨੂੰ ਸੱਟ ਵੱਜਦੀ ਆ ਤੇ ਯਾਰ ਆਹ ਗੰਦੀਆਂ ਵੀਡੀਓ ਆਉਣ ਡਈਆਂ, ਗੰਦੀਆਂ ਫੋਟੋ ਆਉਣ ਡਈਆਂ ਆ, ਉਹ ਫਿਰ ਮਾੜਾ ਅਸਰ ਆ ਬੱਚਿਆਂ 'ਤੇ ਪੈਂਦਾ। ਤੇ ਬੱਚੇ ਫਿਰ ਤਾਂ ਹੀ ਬੱਚੇ ਛੇਤੀ ਖਰਾਬ ਹੁੰਦੇ ਆ, ਤਾਂ ਹੀ ਬੱਚੇ ਜਿਹੜੇ ਕਲਯੁੱਗ ਵਾਲੇ ਪਾਸੇ ਛੇਤੀ ਜਾਂਦੇ ਆ, ਉਸ ਪਾਸੇ ਖਰਾਬ ਹੋ ਜਾਂਦੇ ਆ।
ਅੱਛਾ ਸੰਘਾ ਸਾਹਿਬ, ਤੁਸੀਂ ਵੀ ਦੇਖਿਆ ਹੋਊਗਾ ਜੋ ਪਿਛਲੇ ਦਿਨਾਂ ਵਿੱਚ ਹੋਇਆ, ਜੋ ਅਸ਼ਲੀਲ ਕੰਟੈਂਟ ਪਾਉਣ ਵਾਲੀਆਂ ਸਨ, ਜੋ ਕਾਰਵਾਈ ਆਰੰਭੀ ਗਈ ਇੱਕ ਸੋਸ਼ਲ ਮੀਡੀਆ ਦੇ ਉੱਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਟੀਮ ਵੱਲੋਂ, ਤਾਂ ਕਿਵੇਂ ਦੇਖਦੇ ਹੋ ਤੁਸੀਂ ਉਸ ਕਾਰਵਾਈ ਨੂੰ, ਕਿਵੇਂ ਦੇਖਦੇ ਜੋ? ਕਿਉਂਕਿ ਤੁਸੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਜੋ, ਤਾਂ ਜੋ ਕਾਰਵਾਈ ਹੋਈ ਕਈਆਂ ਨੇ ਉਸ ਕਾਰਵਾਈ ਨੂੰ ਕਿਹਾ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਜਾਂ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ। ਤਾਂ ਤੁਸੀਂ ਸੋਸ਼ਲ ਮੀਡੀਆ ਤੇ ਸਟਾਰ ਹੋਣ ਦੇ ਨਾਤੇ ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਆਹ ਸਾਰਾ ਰੱਬ ਦਾ ਭਾਣਾ ਆ, ਉਹਦੇ ਭਾਣੇ ਅੰਦਰ ਹੀ ਸਭ ਕੁਛ ਹੁੰਦਾ।
ਠੀਕ ਹੈ ਨਾ? ਕਿੰਨਾ ਕੇ ਬੰਦੇ ਦਾ ਦਾਣਾ ਪਾਣੀ ਆ ਚੁਗਣਾ ਪੈਂਦਾ, ਕਿ ਇਹਦੇ ਹੱਥੋਂ ਕੋਈ ਮੌਤ ਲਿਖੀ ਉਹ ਟਲ ਲਿਆ। ਠੀਕ ਹੈ ਨਾ? ਉਹ ਜੋ ਮਰਜ਼ੀ ਆਪਾਂ ਕਹੀ ਜਾਈਏ ਜੀ, ਉਹਨੂੰ ਮਾਰਤਾ, ਉਹਨੂੰ ਮਾਰਤਾ, ਜੋ ਮੌਤ ਕਿਹੜੀ ਹੈ ਨਾ ਧਰਮਰਾਜ ਤੋਂ ਕਿੰਨੇ ਲਿਖੀ ਹੈ ਨਾ ਅੱਖਰ ਦੋ, ਉਹਦੇ ਤੋਂ ਦੋ ਅੱਖਰ ਨਾ ਆਪਾਂ ਗਾਂਹ ਤੁਰਨਾ ਤੇ ਨਾ ਪਿੱਛੇ ਤੁਰਨਾ। ਉਹ ਮੌਤ ਟਲ ਆ। ਉਹ ਬਹਾਨੇ ਬਣਨੇ ਹੁੰਦੇ ਆ, ਬਹਾਨੇ ਨੇ ਮੁੜ ਕੇ ਬੰਦੇ ਦੀ ਕਿਸੇ ਟਾਈਮ ਤੇ ਕੋਈ ਨੂੰ ਬੰਦੇ ਨੂੰ ਦੇਖੋ ਜ਼ਿੰਦਗੀ 'ਚ ਅਟੈਕ ਹੋ ਜਾਂਦਾ ਆ, ਕੋਈ ਬੰਦਾ ਜਰਾ ਠੇਡਾ ਲਾ ਕੇ ਮਰ ਜਾਂਦਾ ਆ। ਸਾਰੇ ਰੱਬ ਦੇ ਭਾਣੇ ਆ, ਉਹਦੇ ਭਾਣੇ ਅੰਦਰ ਹੀ ਆ। ਗੁਰੂ ਸਾਹਿਬ ਨੇ ਜੋ ਕੀਤਾ ਆ ਸਾਰਾ ਕੁਝ ਠੀਕ ਹੀ ਚੱਲੀ ਜਾਂਦਾ।
ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਕੋਈ ਠੱਲ ਪਈ ਹੈ ਸੋਸ਼ਲ ਮੀਡੀਆ ਤੇ?
ਦੇਖੋ, ਮੈਂ ਬੜਾ ਚੈੱਕ ਕੀਤਾ, ਇੱਧਰੋਂ ਫੋਨ ਚਲਾਈਦਾ ਆ, ਦੇਖਿਆ ਤੇ ਬੜਾ ਘਟਿਆ ਆ, ਗੰਦ ਘਟਿਆ।
ਅੱਛਾ ਭਾਈ, ਇਹ ਸੰਘਾ ਸਾਹਿਬ, ਤੁਸੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ, ਤੁਸੀਂ ਕਦੀ ਵੇਖੀਆਂ ਇਹ ਉਹ ਜਿਹੜੀ ਭਾਬੀ ਸੀ ਜਿਹਦਾ ਕਤਲ ਕੀਤਾ, ਜਾਂ ਹੋਰ ਜਿਹੜੀਆਂ ਕੁੜੀਆਂ ਨੇ ਰੀਲਾਂ ਜਿਹੜੀਆਂ ਬਣਾਉਂਦੀਆਂ ਨੇ ਜਿਹੜੀਆਂ ਕਾਫੀ ਚਰਚਿਤ ਰਹੀਆਂ, ਤਾਂ ਤੁਸੀਂ ਕਦੀ ਵੇਖੀਆਂ ਉਹਨਾਂ ਦੀ ਰੀਲ ਕਿਤੇ ਤੁਹਾਡੇ ਧਿਆਨ 'ਚ ਪਈ ਹੋਵੇ ਤਾਂ ਤੁਸੀਂ ਸੁਣਿਆ ਹੋਵੇ ਕੁਛ?
ਨਹੀਂ, ਦੇਖੋ ਜੀ, ਮੈਂ ਕੋਈ ਰੀਲ ਨਹੀਂ ਦੇਖੀ, ਨਹੀਂ ਕਿਸੇ ਦੀ, ਤੇ ਇਹਦੇ ਝੂਠ ਮਾਰ ਕੇ ਮਾੜੀ ਗੱਲ ਆ। ਮੈਂ ਨਹੀਂ ਕਦੇ ਰੀਲ ਕਿਸੇ ਦੀ ਦੇਖੀ। ਉੱਦਣ ਦੇਖਿਆ ਕਿ ਦਿਨ ਮਹਿਰੂ ਸਾਹਿਬ, ਮਹਿਰੂ ਨੇ ਕੋਈ ਉਹ ਜਥੇਦਾਰ ਨੇ ਕੋਈ ਉਹ ਬੀਬੀ ਦਾ ਕਤਲ ਕੀਤਾ, ਉੱਦਣ ਸਾਨੂੰ ਪਤਾ ਲੱਗਾ ਤੇ ਆਹ ਗੱਲ ਆ। ਚਲੋ ਆਹ ਸਾਰਾ ਰੱਬ ਦਾ ਭਾਣਾ ਹੁੰਦਾ, ਉਹਦੇ ਭਾਣੇ ਅੰਦਰ ਹੀ ਸਭ ਕੁਛ ਹੋਈ ਜਾਂਦਾ ਆ, ਉਹਦੇ ਬਣੋਂ ਪੱਤਾ ਨਹੀਂ ਹਿੱਲਦਾ। ਠੀਕ ਹੈ ਨਾ? ਤੇ ਮੈਂ ਆਹ ਜ਼ਰੂਰ ਇਹਨਾਂ ਬੱਚਿਆਂ ਨੂੰ ਜ਼ਰੂਰ ਕਹਾਂਗਾ, ਤਰੋ ਗੁਰਦੁਆਰੇ ਮੱਥਾ ਟੇਕਣ ਜਾਂਦੇ ਆ, ਬੀਬੀਆਂ ਜਾਂਦੀਆਂ, ਕੋਈ ਜਾਂਦਾ ਆ ਉੱਥੇ, ਮੇਰੇ ਹਿਸਾਬ ਨਾਲ ਗੁਰਦੁਆਰੇ ਪੰਜਾਬੀ ਸੂਟ ਪਾ ਕੇ ਜਾਣਾ ਚਾਹੀਦਾ ਗੁਰਦੁਆਰੇ।
ਅੱਛਾ, ਫਿਰ ਉਹੀ ਪੈਂਟ ਤੁਹਾਡਾ, ਫਿਰ ਉਹੀ ਕਹਿ ਗਿਆ ਕਿ ਤੇਰਾ ਤੁਹਾਡਾ।
ਗੁਰਦੁਆਰੇ ਪੰਜਾਬੀ ਸੂਟ ਪਾਓ। ਹਾਂ ਹਾਂ, ਮੈਂ ਪਿੰਟ ਦਾ ਕਹਿੰਦਾ, ਮੈਂ ਪਿੰਟ ਦਾ ਮੈਂ ਅੱਗੇ ਬਹੁਤ ਕਿਹਾ ਪਿੰਟ ਨਹੀਂ ਪਾਉਣੀ। ਦੇਖੋ ਗੁਰਦੁਆਰਾ ਸਾਹਿਬ ਦੇ ਅੰਦਰ ਕਿਹੜੀ ਆ ਨਾ, ਕਿਹੜੀਆਂ ਪਿੰਟਾਂ ਪਾਉਂਦੇ ਆ ਨਾ ਲੋਕ, ਪਿੰਟਾਂ ਕਿਹੜੇ ਆ ਮਰਦ ਪਾਉਂਦੇ ਆ, ਤੋਂ ਮਰਦਾਂ ਨੂੰ ਪਿੰਟਾਂ ਪਾਉਣੀਆਂ। ਜਿਹੜਾ ਪੰਜਾਬੀ ਸੂਟ ਆ ਨਾ, ਉਹ ਜਿਹੜਾ ਪੰਜਾਬੀ ਸੂਟ ਉਹ ਬੀਬੀਆਂ ਪਾਉਂਦੀਆਂ, ਬੱਚੇ ਪਾਉਂਦੇ ਆ, ਉਹਨਾਂ ਨੂੰ ਪਾਉਣਾ ਆਉਣਾ ਚਾਹੀਦਾ।
ਅੱਛਾ ਬਾਬਾ ਜੀ, ਤੁਹਾਡੀ ਇਹ ਗੱਲ ਤੇ ਕਈ ਲੋਕ ਸਵਾਲ ਵੀ ਚੁੱਕਣਗੇ ਕਿ ਅੱਜ ਕੱਲ੍ਹ ਕਹਿ ਦਿੰਦੇ ਨੇ ਕਿ ਮੁੰਡਾ ਕੁੜੀ ਇੱਕ ਰਾ ਬਰਾਬਰ ਨੇ, ਤਾਂ ਪੈਂਟ ਪਾ ਕੇ ਗੁਰਦੁਆਰੇ ਕੁੜੀਆਂ ਜਿਹੜੀਆਂ ਕਿਉਂ ਨਹੀਂ ਜਾ ਸਕਦੀਆਂ? ਕੀ ਇਹ ਕਿਸੇ ਮਰਿਆਦਾ ਵਿੱਚ ਲਿਖਿਆ ਹੈਗਾ?
ਨਹੀਂ ਨਹੀਂ, ਦੇਖੋ ਜੀ, ਮੈਂ ਦੱਸਦਾ ਕਿਹੜੇ ਆ ਨਾ ਆਪਣੇ ਪੰਜਾਬੀ ਸੂਟ। ਦੇਖੋ ਪੰਜਾਬੀ ਸੂਟ ਹੀ ਪਾਉਣਾ ਆਇਆ ਬੀਬੀਆਂ ਨੂੰ, ਠੀਕ ਹੈ ਨਾ? ਪੰਜਾਬੀ ਸੂਟ ਪਾ ਕੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕੋ, ਕਿੱਥੇ ਹਰਿਮੰਦਰ ਸਾਹਿਬ, ਕਿੱਥੇ ਮਰਜ਼ੀ ਜਾਓ ਤੁਸੀਂ, ਮਸੀਤੇ ਜਾਓ, ਮੰਦਰੇ ਜਾਓ, ਗੁਰਦੁਆਰੇ ਜਾਓ, ਯਾਰ ਉਹ ਕੱਪੜੇ ਪਾਓ ਕਿੱਥੇ ਤੁਹਾਡਾ ਧਿਆਨ ਹੀ ਕਿਸੇ ਬੰਦੇ ਦਾ ਨਾ ਕਲਯੁੱਗ ਨਾ ਆਵੇ ਉਸ ਗੁਰਦੁਆਰੇ ਦੇ ਅੰਦਰ। ਮੈਂ ਕਈ ਥਾਂ 'ਤੇ ਮੱਥਾ ਟੇਕਣ ਗਿਆ ਅਤੇ ਉਹ ਬੀਬੀਆਂ ਨੇ ਅੱਧੇ ਕੱਪੜੇ ਪਾਏ ਹੁੰਦੇ ਆ, ਅਤੇ ਬਹੁਤ ਮਾੜੀ ਗੱਲ, ਦੁੱਖ ਨੂੰ ਸੱਟ ਸੱਟ।
ਕਿ ਤੁਹਾਨੂੰ ਕੀ ਲੱਗਦਾ ਕਿ ਇਹ ਐਵੇਂ ਫਿਰ ਇਹ ਮਰਦ ਦਾ ਧਿਆਨ ਜਿਹੜਾ ਫਿਰ ਉਹ ਬੀਬੀਆਂ ਖੁਦ ਭਟਕਾ ਦਿੰਦੀਆਂ ਨੇ?
ਹਾਂ ਹਾਂ, ਬੀਬੀਆਂ ਫਿਰ ਉਸ ਟਾਈਮ 'ਤੇ ਕਿਸ ਤਰ੍ਹਾਂ ਕਲਯੁੱਗ ਆਉਂਦਾ ਨਾ ਅੰਦਰ, ਕਲਯੁੱਗ ਹੀ ਆਉਂਦਾ ਉਸ ਟਾਈਮ 'ਤੇ ਬੀਬੀਆਂ ਦੇ ਨਾਲ। ਉਹ ਬੀਬੀਆਂ ਕਿ ਪੰਜਾਬੀ ਸੂਟ ਪਾਉਣ, ਸਾਰੇ ਬਾਹਾਂ 'ਤੇ ਸੂਟ ਆਪਣਾ ਪਾਉਣ, ਅਤੇ ਮੈਨੂੰ ਲੱਗਦਾ ਦਿੱਤਾ ਪੰਜਾਬ ਦਾ ਕਿਹੜਾ ਭਲਾ ਹੋ ਜਾਊ, ਬੜਾ ਵਧੀਆ ਚੱਲੂਗਾ।
ਅੱਛਾ ਸੰਘਾ ਸਾਹਿਬ, ਲਗਾਤਾਰ ਇਹ ਮੁੱਦਾ ਤੁਸੀਂ ਚੁੱਕ ਰਹੇ ਹੋ, ਤੁਹਾਡਾ ਡਾਇਲੋਗ ਵੀ ਇੱਕ ਇਹ ਮਸ਼ਹੂਰ ਹੈ ਕਿ ਪਿੰਟ ਨਹੀਂ ਪਾਉਣੀ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਨਾ ਕੋਈ ਜਿਹੜੀ ਪ੍ਰਬੰਧਕਾਂ ਨੂੰ ਜਿਹੜੀ ਪਾਬੰਦੀ ਲਗਾਉਣੀ ਚਾਹੀਦੀ ਹੈ ਕਿ ਹਾਂ ਵੀ ਜਿਹੜਾ ਔਰਤਾਂ ਨੇ ਉਹ ਕੇਵਲ ਤੇ ਕੇਵਲ ਫਿਰ ਸਲਵਾਰ ਕਮੀਜ਼ ਪਾ ਕੇ ਹੀ ਗੁਰਦੁਆਰਾ ਸਾਹਿਬ ਆਉਣ।
ਹੂੰ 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 ਹਾਂ, ਗੁਰਦੁਆਰੇ ਅਸਲੀ ਮੇਰੇ ਹਿਸਾਬ ਨਾਲ ਇਹੋ ਪਾ ਕੇ ਆਉਣੇ ਚਾਹੀਦੇ ਆ। ਦੇਖੋ, ਗੁਰਦੁਆਰੇ ਦੇ ਵਿੱਚ ਗੁਰੂ ਸਾਹਿਬ ਤੋਂ ਡਰਨਾ ਚਾਹੀਦਾ, ਮਹਾਰਾਜ ਤੋਂ ਆਪਾਂ ਡਰਦੇ ਨਹੀਂ ਤੇ ਫਿਰ ਮੱਥਾ ਟੇਕਿਆ ਆਪਣਾ ਕੋਈ ਕੰਮ ਨਹੀਂ ਆਉਂਦਾ। ਠੀਕ ਹੈ, ਆਪਾਂ ਅੰਦਰ ਜਾ ਕੇ ਕਿਸ ਤਰ੍ਹਾਂ ਬਹੁਤ ਗੰਦੇ ਕੱਪੜੇ ਕਈਆਂ ਨੇ ਪਾਏ ਹੁੰਦੇ ਆ, ਬਹੁਤ ਕੱਪੜੇ ਦੇਖਣ ਵਾਲੇ ਨਹੀਂ ਹੁੰਦੇ ਉਹਨਾਂ ਦੇ, ਠੀਕ ਹੈ ਨਾ। ਉਹ ਮੱਥਾ ਟੇਕਿਆ ਮੈਨੂੰ ਨਹੀਂ ਲੱਗਦਾ ਉਹ ਕੰਮ ਆਊਗਾ, ਤੇ ਉਹ ਮੱਥਾ ਟੇਕਿਆ ਤਾਂ ਨਹੀਂ ਕੰਮ ਹੋਣਾ ਉਹਨਾਂ ਦਾ। ਦੇਖੋ, ਅੰਦਰ ਦਸ ਬੰਦੇ ਅੰਦਰ ਕਿਹੜੇ ਕੁਛ ਬੈਠੇ ਹੁੰਦੇ ਆ, ਤਾਂ ਉਹ ਬੰਦੇ ਧਿਆਨ ਮਾਰਦੇ, ਯਾਰ ਕਿਹੋ ਜਿਹੀ ਬੀਬੀ ਕੱਪੜੇ ਪਾ ਕੇ ਆ ਗਈ ਆ। ਨਹੀਂ ਪਾਉਣੇ ਜੀ, ਗੁਰੂ ਸਾਹਿਬ ਤੋਂ ਡਰਨਾ ਚਾਹੀਦਾ, ਮਹਾਰਾਜ ਤੋਂ ਡਰ ਕੇ ਕੰਮ ਕਰਨਾ। ਤੁਸੀਂ ਠੀਕ ਹੈ, ਮੈਂ ਜ਼ਰੂਰ ਕਹਿੰਦਾ ਤੁਸੀਂ ਪੈਂਟਾਂ ਪਾਉਣੀਆਂ ਬਾਹਰ ਪਾਈ ਜੋ, ਬਾਜ਼ਾਰਾਂ 'ਚ ਪਾਈ ਜੋ, ਗੁਰਦੁਆਰਾ ਸਾਹਿਬ ਦੇ ਅੰਦਰ ਕਿਹੜੇ ਕਿਹੜੇ ਗੰਦੇ ਕੱਪੜੇ ਉਹ ਨਹੀਂ ਪਾ ਕੇ ਜਾਣਾ ਚਾਹੀਦਾ।
ਅੱਛਾ ਸੰਘਾ ਸਾਹਿਬ, ਕਾਫੀ ਦੇਰ ਗਾਇਬ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੋਂ, ਤਾਂ ਅੱਜ ਕਾਫੀ ਦੇਰਾਂ ਪਿੱਛੋਂ ਆਏ, ਤਾਂ ਕੀ ਗੱਲ ਹੋ ਗਈ ਕਿਤੇ ਫਿਰ ਪ੍ਰੀਤੀ ਨੂੰ ਜੂਸ ਜਸ ਪਿਆਉਣ ਚੱਲ ਗਏ?
ਨਹੀਂ ਨਹੀਂ, ਦੇਖੋ ਜੀ, ਇਸ ਤਰ੍ਹਾਂ ਕੋਈ ਕੋਈ ਤੁਹਾਨੂੰ ਪਤਾ ਹੀ ਆ, ਮੇਰੇ ਇੱਕ ਘਰ ਦੇ ਨਹੀਂ ਠੀਕ ਰਹਿੰਦੇ, ਘਰਦਿਆਂ ਨੂੰ ਕੈਂਸਰ ਸੀ, ਉਹਦਾ ਕਰਕੇ ਫਿਰ ਮੇਰੀ ਉੱਧਰ ਦੌੜ ਲੱਗੀ ਰਹਿੰਦੀ ਆ, ਰਿਪੋਰਟਾਂ ਕਰਾਉਣ ਦੀ ਇਸ ਤਰ੍ਹਾਂ, ਉਹਨਾਂ ਨੂੰ ਖੜਨ ਦੀ ਇਸ ਤਰ੍ਹਾਂ, ਉਹਦਾ ਕਰਕੇ ਘਰ ਦੇ ਵਿੱਚ ਬੜਾ ਤੁਹਾਨੂੰ ਪਤਾ ਹੀ ਆ ਉਹਦਾ ਕਰਕੇ।
ਅੱਛਾ, ਕਿੱਦਾਂ ਫਿਰ ਹੁਣ ਕਰਦੇ ਕਿੱਦਾਂ ਨੇ, ਚੱਲਦਾ ਇਲਾਜ ਚੱਲਦਾ ਫਿਰ?
ਹਾਂ, ਚੱਲੀ ਜਾਂਦਾ, ਗੁਰੂ ਰਾਮਦਾਸ ਹਸਪਤਾਲੋਂ ਚੱਲਦਾ, ਬਹੁਤ ਵਧੀਆ ਚੱਲਦਾ ਹੈ। ਗੁਰੂ ਸਾਹਿਬ ਗੁਰੂ ਰਾਮਦਾਸ ਮਿਹਰ ਕਰੂ, ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਕਰੂਗਾ।
ਅੱਛਾ, ਖਾਸ ਕਰ ਸੰਘਾ ਸਾਹਿਬ ਤੁਹਾਨੂੰ ਦੇਖੀਏ ਤਾਂ ਮੇਲਿਆਂ ਦੀ ਸ਼ਾਨ ਹੁੰਦੇ ਹੋ ਅੱਜ ਕੱਲ੍ਹ, ਮੇਲਿਆਂ ਦੇ ਵਿੱਚ ਜਾਂਦੇ ਜੋ।
ਹਾਂ, ਮੇਲੇ ਮੇਲੇ ਪੰਜਾਬ ਦੇ ਅੰਦਰ ਮੈਨੂੰ ਬਹੁਤ ਮੇਲੇ ਲੱਗੇ ਆ, ਬਹੁਤ ਲੋਕੀ ਬੁਲਾਉਂਦੇ ਆ, ਕਿਸ ਤਰ੍ਹਾਂ ਕੋਈ ਕੋਈ ਬੱਚੇ ਦਾ ਬਰਥਡੇ ਆ ਉੱਥੇ ਬੁਲਾ ਲੈਂਦੇ, ਬਾਹਰ ਦੇ ਯੂਕੇ ਅਮਰੀਕਾ ਵਾਲੇ ਬਹੁਤ ਸੱਦਦੇ, ਇੱਧਰੋਂ ਆਉਂਦੇ, ਉੱਧਰ ਬੜਾ ਪਿਆਰ ਦਿੰਦੇ ਆ।
ਅੱਛਾ, ਪਿਆਰ ਫਿਰ ਮਿਲਦਾ ਪੂਰਾ ਲੋਕਾਂ ਦਾ।
ਹਾਂ, ਬਹੁਤ ਪਿਆਰ ਦਿੰਦੇ ਆ। ਮੈਂ ਇੱਕ ਅਪੀਲ ਜ਼ਰੂਰ ਕਰਾਂਗਾ ਤੁਹਾਡੇ 'ਚ।
ਹਾਂਜੀ।
ਦੇਖੋ, ਪੰਜਾਬ ਦੇ ਅੰਦਰ ਕਿਹੜਾ ਚਿੱਟਾ ਚੱਲਣ ਡਿਆ, ਬੜਾ ਪੰਜਾਬ ਦੇ ਅੰਦਰ ਚਿੱਟੇ ਨੇ ਬੜਾ ਪਕੜ ਕੀਤਾ ਆ। ਮੈਂ ਮੁੱਖ ਮੰਤਰੀ ਨੂੰ ਅਪੀਲ ਕਰਦਾ ਪੰਜਾਬ ਦੇ ਨੂੰ, ਤੇ ਪੰਜਾਬ ਦੇ ਅੰਦਰ ਅਫੀਮ ਦੇ ਠੇਕੇ ਖੋਲ੍ਹ ਦੇਣੇ ਚਾਹੀਦੇ।
ਅੱਛਾ ਸੰਘਾ ਸਾਹਿਬ, ਤੁਸੀਂ ਚਿੱਟੇ ਤੇ ਆ ਗਏ ਹੋ, ਤਾਂ ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਪੁਰਾਣੀਆਂ ਸਰਕਾਰਾਂ ਜਿਵੇਂ ਕਹਿ ਦਿੱਤਾ ਕਿ ਸੱਤਰ ਪਝੱਤਰ ਸਾਲਾਂ ਤੋਂ ਇਹ ਸਰਕਾਰ ਬਦਲਦੀਆਂ ਗਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ, ਤਾਂ ਕਿਤੇ ਨਾ ਕਿਤੇ ਨਸ਼ੇ ਨੂੰ ਠੱਲ ਪਾਉਣ ਦੇ ਵਿੱਚ ਸਰਕਾਰਾਂ ਸਫਲ ਨਹੀਂ ਹੁੰਦੀਆਂ, ਤਾਂ ਕੀ ਮੰਨਦੇ ਹੋ ਆਖਿਰ ਨਸ਼ਾ ਜਿਹੜਾ ਇਹ ਕਿੱਦਾਂ ਖਤਮ ਹੋ ਸਕਦਾ ਹੈ?
ਦੇਖੋ ਜੀ, ਨਸ਼ਾ ਕਿਹੜੀਆਂ ਮਰਜ਼ੀ ਗੌਰਮੈਂਟ ਆ ਜਾਣ, ਠੀਕ ਹੈ, ਮੈਨੂੰ ਨਹੀਂ ਲੱਗਦਾ ਕਿ ਤਰ੍ਹਾਂ ਨਸ਼ਾ ਪੰਜਾਬ 'ਚੋਂ ਬੰਦ ਹੋਣਾ ਬਹੁਤ ਔਖਾ। ਨਸ਼ਾ ਤਾਂ ਬੰਦ ਹੋਣਾ, ਇੱਕੋ ਤਰੀਕਾ ਨਸ਼ਾ ਬੰਦ ਕਰਨ ਦਾ, ਪੰਜਾਬ ਦੇ ਅੰਦਰ ਠੇਕੇ ਖੋਲ੍ਹੇ ਜਾਣ ਅਫੀਮ ਦੇ ਅਤੇ ਭੁੱਕੀ ਦੇ, ਲੋਕੀ ਉੱਥੋਂ ਠੇਕੇ ਤੋਂ ਲੈਣ, ਅਫੀਮ ਲਵੇ ਕੋਈ ਭੁੱਕੀ ਲਵੇ ਤੇ ਉਹ ਖਾਵੇ, ਉਸੇ ਟਾਈਮ 'ਤੇ ਮੈਨੂੰ ਲੱਗਦਾ ਚਿੱਟਾ ਪੰਜਾਬ 'ਚੋਂ ਖਤਮ ਹੋ ਜੂ।
ਕੀ ਲੱਗਦਾ ਹੈ ਕਿ ਫੀਮ ਭੁੱਕੀ ਨਸ਼ਾ ਨਹੀਂ ਹੈਗਾ?
ਦੇਖੋ, ਹੈ ਹੈ ਨਸ਼ਾ ਆ, ਉਹ ਚਿੱਟੇ ਵਾਲਾ ਨਸ਼ਾ ਨਹੀਂ ਯਾਰ। ਚਿੱਟੇ ਨਾਲ ਬੰਦੇ ਹਜ਼ਾਰਾਂ ਲੋਕ, ਲੱਖਾਂ ਲੋਕ ਮਰ ਗਏ ਪੰਜਾਬ 'ਚ।
ਠੀਕ ਹੈ, ਮਰਦੇ ਜਾਂਦੇ ਆ। ਤਰੋ ਪੰਜਾਬ 'ਚ ਆਪਾਂ ਠੇਕੇ ਖੋਲ੍ਹ ਦੇਵਾਂਗੇ। ਦੇਖੋ, ਫੀਮ ਨਾਲ ਅਗਰ ਬੰਦਾ ਖਾਂਦਾ, ਫੀਮ ਨਾਲ ਖੇਤਾਂ 'ਚ ਕੰਮ ਜ਼ਿਆਦਾ ਕਰਦਾ, ਪੈਲੀ ਦਾ ਕਾਰੋਬਾਰ ਜ਼ਿਆਦਾ ਕਰਦਾ ਆ। ਚਿੱਟੇ ਨਾਲ ਬੰਦਾ ਕੰਮ ਨਹੀਂ ਕਰਦਾ, ਚਿੱਟੇ ਨਾਲ ਬੰਦਾ ਖਤਮ, ਜ਼ਿੰਦਗੀ ਖਤਮ ਹੁੰਦੀ ਜਾਂਦੀ ਹੈ। ਫੀਮ ਨਾਲ ਬੰਦਾ ਨਹੀਂ ਮਰਿਆ।
ਕੁਝ ਲੋਕ ਕਹਿਣਗੇ ਸਰਦਾਰ ਬੰਦਾ ਹੋ ਕੇ ਕਹਿੰਦਾ ਨਸ਼ੇ ਦੇ ਠੇਕੇ ਖੋਲ੍ਹ ਦਿਓ।
ਨਹੀਂ ਨਹੀਂ ਨਹੀਂ, ਦੇਖੋ ਜੀ, ਕਿਹੜੇ ਠੇਕੇ ਖੋਲ੍ਹਣੇ ਆ ਨਾ ਆਪਾਂ ਫੀਮ ਦੇ, ਇਹਦੇ ਆਪ ਕੋਈ ਮਾੜੇ ਨਹੀਂ, ਰਾਜਿਆਂ ਦਾ ਖਾਣਾ ਹੈ। ਠੀਕ ਹੈ, ਫੀਮ ਕੋਈ ਐਡਾ ਕੋਈ ਇਹਨੂੰ ਅਪਰਾਧ ਨਹੀਂ ਗਿਣਿਆ ਜਾਂਦਾ। ਫੀਮ ਦੇ ਦੇਖੋ, ਤੁਸੀਂ ਫੀਮ ਖਾਓ, ਤੁਹਾਨੂੰ ਸ਼ੂਗਰ ਆ ਤੇ ਸ਼ੂਗਰ ਠੀਕ ਹੋ ਜਾਂਦੀ ਆ। ਆ ਮੈਨੂੰ ਲੱਗਦਾ ਕਈ ਮੈਡੀਕਲ 'ਚ ਪੈਂਦੀ, ਗੋਲੀਆਂ 'ਚ ਪੈਂਦੀ ਆ, ਫਿਰ ਉਹ ਬਣਦੀਆਂ ਨਾ ਚੰਗੀਆਂ, ਉਹਨਾਂ 'ਚ ਫੀਮ ਪੈਂਦੀ ਆ। ਫੀਮ ਨਸ਼ਾ ਮਾੜਾ ਨਹੀਂ ਯਾਰਾ, ਫੀਮ ਸਭ ਤੋਂ ਵਧੀਆ ਨਸ਼ਾ ਆ। ਸਭ ਤੋਂ ਮਾੜਾ ਨਸ਼ਾ ਪੰਜਾਬ 'ਚ ਚਿੱਟਾ। ਕਿਹੜੇ ਚਿੱਟਾ ਪੰਜਾਬ 'ਚ ਆ ਗਿਆ, ਹਜ਼ਾਰਾਂ ਲੋਕ ਸਾਡੇ ਇਹਨੇ ਖਤਮ ਕਰਤੇ ਚਿੱਟੇ ਨੇ, ਟੀਕੇ ਲਾ ਲਾ ਖਤਮ ਹੋ ਗਏ ਆ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਾਂਗਾ ਇਹੋ ਹੀ ਤੇ ਪੰਜਾਬ ਦੇ ਅੰਦਰ ਠੇਕੇ ਖੋਲ੍ਹੇ ਜਾਣ, ਇਹਦਾ ਬਿੱਲ ਲੈ ਕੇ ਆਇਆ ਜਾਵੇ, ਬਿੱਲ ਪਾਸ ਕੀਤਾ ਜਾਵੇ। ਤਰੋ ਪੰਜਾਬ ਦੇ ਅੰਦਰ ਠੇਕੇ ਖੁੱਲ੍ਹ ਗਏ ਭੁੱਕੀ ਦੇ ਤੇ ਫੀਮ ਦੇ, ਮੈਨੂੰ ਲੱਗਦਾ ਪੰਜਾਬ ਦੇ ਕਿਹੜੇ ਸਾਡੇ ਗੱਭਰੂ ਆ ਨਾ, ਆ ਬਚ ਜਾਣਗੇ।
ਸੰਘਾ ਸਾਹਿਬ, ਗੱਲ ਕਰ ਰਹੇ ਹੋ ਮੰਤਰੀਆਂ ਦੀ, ਤਾਂ ਲਾਲਜੀਤ ਸਿੰਘ ਭੁੱਲਰ ਵੀ ਤੁਹਾਡੇ ਕਰੀਬੀ ਨੇ, ਕਦੀ ਇਸ ਵਿਸ਼ੇ ਤੇ ਗੱਲ ਹੋਈ ਉਹਨਾਂ ਦੇ ਨਾਲ ਕਿ ਮੰਤਰੀ ਸਾਹਿਬ ਤੁਸੀਂ ਕੋਈ ਅਜਿਹਾ ਬਿੱਲ ਜਿਹੜਾ ਪਾਸ ਕਰਵਾਓ ਆਪਣੀ ਸਰਕਾਰ ਤੋਂ ਜਿਹੜਾ ਫੀਮ ਤੇ ਭੁੱਕੀ ਦੇ ਠੇਕੇ ਖੁਲਵਾ ਦਿੱਤੇ ਜਾਣ, ਕਿਉਂਕਿ ਤੁਹਾਡੇ ਕਰੀਬੀ ਨੇ?
ਮੈਂ ਜੀ ਦੇਖੋ, ਮੈਂ ਭੁੱਲਰ ਸਾਹਿਬ ਨੂੰ ਕਈ ਵਾਰੀ ਕਿਹਾ ਤੇ ਪੰਜਾਬ ਦੇ ਅੰਦਰ ਠੇਕੇ ਖੁੱਲ੍ਹਣੇ ਚਾਹੀਦੇ ਆ, ਉਹ ਹੱਸ ਪੈਂਦੇ ਗਾੜੀਓ, ਕਹਿੰਦੇ ਸੰਘਾ ਸਾਹਿਬ ਸੋਚਾਂਗੇ।
ਅੱਛਾ,
ਹੈਂ, ਮੈਂ ਬੜੀ ਵਾਰੀ ਕਿਹਾ ਪੰਜਾਬ ਦੇ ਅੰਦਰ ਠੇਕੇ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੋ, ਠੀਕ ਹੈ ਨਾ, ਕਿ ਦੇਖੋ ਠੇਕੇ ਖੁੱਲ੍ਹਣੇ ਆ ਨਾ, ਫੀਮ ਦੇ ਖੁੱਲ੍ਹਣੇ ਆ, ਸੈਂਟਰ ਸੈਂਟਰ ਪਾਸ ਕਰਦਾ ਇਹਨੂੰ, ਤਾਂ ਸੈਂਟਰ ਦੀ ਮਨਜ਼ੂਰੀ ਮਿਲਣੀ ਹੈ, ਤਾਂ ਪੰਜਾਬ ਦੀ ਗੌਰਮੈਂਟ ਇਹਨੂੰ ਪਾਸ ਨਹੀਂ ਕਰ ਜਾਂਦੀ। ਠੀਕ ਹੈ ਨਾ, ਇਹਨੂੰ ਸੈਂਟਰ ਆਗਿਆ ਆਗਿਆ ਦੇਵੇ ਸੈਂਟਰ ਤੇ ਪੰਜਾਬ ਦੇ ਅੰਦਰ ਠੇਕੇ ਖੋਲ੍ਹੇ ਜਾਣ। ਮੋਦੀ ਆਗਿਆ ਦੇ ਦੇ ਤੇ ਮੈਂ ਕਹਿੰਦਾ ਦੋ ਘੜੀਆਂ ਨਹੀਂ ਲੱਗਣੀਆਂ, ਉਸੇ ਟਾਈਮ ਤੇ ਪੰਜਾਬ ਦੇ ਅੰਦਰ ਠੇਕੇ ਖੁੱਲ੍ਹ ਜਾਣ।
ਠੀਕ ਹੈ। ਤੁਹਾਨੂੰ ਲੱਗ ਤੁਹਾਨੂੰ ਲੱਗਦਾ ਹੈ ਕਿ ਨੌਜਵਾਨੀ ਨੂੰ ਬਚਾਉਣ ਲਈ ਜਿਹੜੇ ਇਹ ਠੇਕੇ ਖੁੱਲ੍ਹ ਜਾਣ ਤਾਂ ਨੌਜਵਾਨੀ ਬਚ ਸਕਦੀ ਹੈ?
ਆ ਸੈਂਟਰ ਦੀ ਮਨਜ਼ੂਰੀ। ਹਾਂ, ਜ਼ਿੰਦਗੀ ਇਹਨਾਂ ਲੋਕਾਂ ਦੀ ਬਾਜੂ। ਦੇਖੋ ਹੁਣ ਆਪਾਂ ਕਹੀਏ ਨਾ ਪੰਜਾਬ ਦੇ ਅੰਦਰੋਂ ਆਹ ਨਸ਼ਾ ਬੰਦ ਹੋ ਜੇ, ਦੇਖੋ ਪੰਜਾਬ ਦੇ ਅੰਦਰ ਕਿਹੜਾ ਇੱਕ ਵਾਰੀ ਕਿਸ ਤਰ੍ਹਾਂ ਘੁਣ ਲੱਗਾ ਹੁੰਦਾ ਨਾ, ਘੁਣਾ ਨੂੰ ਲੱਗ ਚੁੱਕਾ ਪੰਜਾਬੀਆਂ ਦੇ। ਹੁਣ ਗਲੋਂ ਲੱਥਣਾ ਬਹੁਤ ਔਖਾ ਆ, ਠੀਕ ਹੈ ਨਾ, ਗਲੋਂ ਉਦੋਂ ਲੱਥਣਾ ਤੋਂ ਬੰਦੇ ਦੀ ਮੌਤ ਹੋ ਜਾਂਦੀ, ਫਿਰ ਇਹ ਨਸ਼ਾ ਖਤਮ ਹੋ ਗਿਆ। ਠੀਕ ਹੈ ਨਾ। ਦੇਖੋ ਮੈਂ ਇੱਕ ਅਪੀਲ ਜ਼ਰੂਰ ਕਰਾਂਗਾ, ਕਿਸ ਤਰ੍ਹਾਂ ਹੁਣ ਬਾਰਡਰ 'ਤੇ ਕਿਸ ਤਰ੍ਹਾਂ ਚਿੱਟਾ ਆਉਂਦਾ ਇੱਧਰ ਸਾਰਾ ਆਉਂਦਾ ਉੱਧਰੋਂ ਪਾਰੋਂ ਹੀ ਆ, ਠੀਕ ਹੈ ਨਾ। ਹੁਣ ਪੰਜਾਬ 'ਚ ਪੈਦਾ ਨਹੀਂ ਹੋਣ ਡਿਆ, ਅਤੇ ਤਾਂ ਹੀ ਪੰਜਾਬ ਦੇ ਅੰਦਰ ਮੈਂ ਨਾ ਬਹੁਤ ਸਾਡੀਆਂ ਜ਼ਿੰਦਗੀਆਂ ਖਰਾਬ ਹੋ ਗਈਆਂ ਆ, ਹਜ਼ਾਰਾਂ ਲੱਖਾਂ ਹੀ ਲੋਕ ਮਾਰੇ ਗਏ ਚਿੱਟੇ 'ਚ ਪੀ ਪੀ ਕੇ, ਅਰੇ ਲੋਕ ਮਰਦੇ ਹੀ ਆਉਣ ਡਏ ਆ, ਕੋਈ ਕਾਬੂ ਨਹੀਂ ਪਿਆ ਜੋ ਮਰਜ਼ੀ ਹੋਵੇ, ਅਤੇ ਲੋਕ ਡੇਲੀ ਲੋਕ ਪੀਂਦੇ ਆ।
ਤੇ ਸੰਘਾ ਸਾਹਿਬ, ਰਾਜਨੀਤੀ 'ਚ ਵੀ ਕਾਫੀ ਪਹਿਲਾਂ ਐਕਟਿਵ ਰਹੇ ਹੋ। ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸੇ ਵੇਲੇ ਵੀ ਐਕਟਿਵ ਸੀ, ਕਾਂਗਰਸ ਆਈ ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤਾਂ ਕਿਤੇ ਨਾ ਕਿਤੇ ਨੇੜਤਾ ਤੁਹਾਡੀ ਹੈਗੀ ਹੈ ਲੀਡਰਾਂ ਦੇ ਨਾਲ, ਤਾਂ ਰਾਜਨੀਤੀ ਬਾਰੇ ਕਿਵੇਂ ਦੇਖਦੇ ਹੋ ਹੁਣ? ਕਿਉਂਕਿ ਤੁਸੀਂ ਗੱਲ ਕਰ ਰਹੇ ਹੋ ਚਿੱਟੇ ਦੀ, ਤਾਂ ਵਿਕਰਮ ਸਿੰਘ ਮਜੀਠੀਆ ਤੇ ਜਿਹੜੀ ਕਾਰਵਾਈ ਹੋਈ ਹੈ ਵਿਜੀਲੈਂਸ ਦੀ, ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਗੱਲ ਪਤਾ ਕੀ ਹੈ ਕਿ ਮੈਂ ਕੋਈ ਮਜੀਠੀਆ ਸਾਹਿਬ ਨੂੰ ਵੇਖਿਆ ਨਹੀਂ ਵੇਚਦਾ, ਠੀਕ ਹੈ ਨਾ। ਆਹ ਲਾਲਾ ਲਾਲਾ ਹੀ ਹੈ ਨਾ, ਫੋਨਾਂ 'ਤੇ ਚੱਲੀ ਜਾਂਦੀ ਆ ਜੀ, ਫੜ ਲਓ ਫੜ ਲਓ ਫੜ ਲਓ, ਬਸ ਹੋਈ ਜਾਂਦੀ ਹੈ। ਚਲੋ ਮਜੀਠੀਆ ਸਾਹਿਬ, ਚਲੋ ਸਾਡਾ ਮੈਂ ਕਹਿੰਦਾ ਚਲੋ ਆਪਣੇ ਥਾਂ ਤੇ ਉਹ ਸੱਚਾ ਹੋਊਗਾ, ਠੀਕ ਹੈ ਨਾ। ਆਹ ਚਲੋ ਰੱਬ ਨੇ ਲੇਖਾ ਲੈਣਾ ਆ, ਠੀਕ ਹੈ ਨਾ, ਧਰਮਰਾਜ ਨੇ ਲੇਖਾ ਮੰਗਣਾ, ਬੰਦਾ ਕੀ ਕੀਤਾ ਹੀ ਥੱਲੇ ਤੇ ਕੀ ਮੁੱਖ ਲੈ ਕੇ ਜਾਊਗਾ। ਠੀਕ, ਕਿਹੜਾ ਗਲਤੀ ਕਰਦਾ ਹੋਊ ਆਪੇ ਧਰਮਰਾਜ ਨੇ ਲੇਖਾ ਮੰਗਣਾ ਹੀ ਮੰਗਣਾ ਹੈ।
ਕਿਤੇ ਨਾ ਕਿਤੇ ਲੱਗਦਾ ਕਿ ਤੇ ਰਾਜਨੀਤੀ ਦੇ ਵਿੱਚ ਇਹ ਸਾਰਾ ਕੁਝ ਕਰ ਦਿੱਤਾ ਜਾਂਦਾ, ਕਿ ਕਿਤੇ ਰਾਜਨੀਤੀ ਦੇ ਵਿੱਚ ਹੀ ਇਹ ਸਾਰੀਆਂ ਚਾਲਾਂ ਜਿਹੀਆਂ ਚੱਲ ਦਿੱਤੀਆਂ ਜਾਂਦੀਆਂ, ਕਿਉਂਕਿ ਤੁਸੀਂ ਵੀ ਸੱਤਾ ਦੇ ਵਿੱਚ ਰਹਿ ਜਾਓ।
ਦੇਖੋ ਜੀ, ਗੱਲ ਪਤਾ ਕੀ ਆ, ਮਜੀਠੀਆ ਸਾਹਿਬ ਇੰਨਾ ਮੈਨੂੰ ਨਹੀਂ ਲੱਗਦਾ, ਕਈ ਥਾਂ ਤੇ ਉਹ ਸੱਚੇ ਹੈ, ਠੀਕ ਹੈ ਨਾ। ਦੇਖੋ ਆਪਾਂ ਮਜੀਠੀਆ ਸਾਹਿਬ ਦੀ ਸੋਚੀਏ ਤੇ ਮਜੀਠੀਆ ਸਾਹਿਬ ਰਾਜੇ ਰਹੇ ਆ, ਠੀਕ ਹੈ ਨਾ। ਅੱਜ ਉਹਨਾਂ ਦੀ ਮੈਨੂੰ ਲੱਗਦਾ ਕਿਤਨਾ ਜੱਦੀ ਰਾਜੇ ਰਹੇ ਆ ਮਜੀਠਾ ਹਲਕੇ 'ਚ, ਠੀਕ ਹੈ ਨਾ। ਕਈ ਆਖਣਗੇ ਜੀ ਸੰਘਾ ਮਜੀਠੀਏ ਦੀ ਸਿਫਤ ਲੱਗਾ ਕਰਨ, ਮੈਂ ਸਿਫਤ ਨਹੀਂ ਕਰਨ ਲੱਗਾ, ਤੁਸੀਂ ਦੇਖਿਆ ਰਾਜੇ ਰਹੇ ਆ, ਠੀਕ ਹੈ ਨਾ। ਤੇ ਉਹ ਰਾਜਿਆਂ ਦਾ ਤੁਹਾਨੂੰ ਪਤਾ ਹੀ ਹੈ, ਫਿਰ ਉਹਨਾਂ ਦੇ ਖਾਣੇ ਖਾਣੇ ਕਰਦੇ ਹੀ ਆ ਲੋਕ, ਗੱਲਾਂ ਉਂਗਲਾਂ ਚੁੱਕਣੀਆਂ ਚੁੱਕਣੀਆਂ, ਠੀਕ ਹੈ। ਉਹ ਮੁੱਖ ਮੰਤਰੀ ਸਾਹਿਬ ਦੇ ਐਂਟੀ ਬੋਲਦਾ, ਉਲਟ ਬੋਲਦਾ, ਉਹਦਾ ਕਰਕੇ ਉਹਨੂੰ ਜਾਲ 'ਚ ਫਸਾਇਆ, ਹੋਰ ਕੋਈ ਚੱਕਰ।
ਠੀਕ ਹੈ, ਤਾਂ Sangha ਸਾਹਿਬ ਹੁਣ ਤੁਸੀਂ ਕਿਤੇ ਕਿਤੇ ਨਾ ਕਿਤੇ ਰਾਜਨੀਤੀ 'ਚ ਇਹ ਧਰਦੇ ਹੋ ਪੈਰ, ਕਿਤੇ ਨਾ ਕਿਤੇ ਹੁਣ ਚੋਣ ਵੀ ਆਉਣ ਵਾਲੀ ਹੈ ਤਰਨ ਤਾਰਨ ਦੇ ਲਈ, ਤਾਂ ਸਭ ਤੋਂ ਪਹਿਲਾਂ ਜਿਹੜੀ ਕਸ਼ਮੀਰ ਸਿੰਘ ਸੋਹਲ ਦੀ ਮੌਤ ਹੋਈ ਤਾਂ ਇਹ ਜਿਹੜੀ ਸੀਟ ਖਾਲੀ ਹੋ ਚੁੱਕੀ ਹੈ, ਤਾਂ ਹੁਣ ਕਿਤੇ ਨਾ ਕਿਤੇ ਹਰੇਕ ਉਮੀਦਵਾਰ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਕਰੀਏ, ਅਕਾਲੀ ਦੀ ਕਰੀਏ, ਤਾਂ ਕਿਤੇ ਨਾ ਕਿਤੇ ਅੱਡੀ ਚੋਟੀ ਦਾ ਜ਼ੋਰ ਹੁਣ ਲੱਗੇਗਾ ਕਿ ਕਿਤੇ ਨਾ ਕਿਤੇ ਜਿਹੜਾ ਤਰਨ ਤਾਰਨ ਦੀ ਸੀਟ ਜਿੱਤ ਕੇ ਆਪੋ ਆਪਣੀ ਪਾਰਟੀ ਦੀ ਝੋਲੀ ਵਿੱਚ ਪਾਈ ਜਾਵੇ।
ਦੇਖੋ ਜੀ,
ਤਾਂ ਤੁਸੀਂ ਕਿਵੇਂ ਦੇਖਦੇ ਜੋ ਕਸ਼ਮੀਰ ਸਿੰਘ ਸੋਹਲ ਜੀ ਦੀ
ਮੈਂ ਮੈਂ ਦੇਖੋ ਜੀ, ਤਰਨ ਤਾਰਨ ਵਾਲੇ ਕਿਹੜੇ ਲੋਕ ਆ, ਬੜੇ ਬੜੇ ਜੁਰਤ ਵਾਲੇ ਆ, ਬੱਬਰ ਸ਼ੇਰ ਆ ਤਰਨ ਤਾਰਨ ਵਾਲੇ, ਠੀਕ ਹੈ ਨਾ। ਤਰੋ ਕੋਈ ਹਾਂ ਦਾ ਨਾਰਾ ਮਾਰਿਆ ਤੇ ਤਰਨ ਤਾਰਨ ਵਾਲਿਆਂ ਨੇ ਮਾਰਿਆ।
ਮਾਝੇ ਵਾਲੇ,
ਮਾਝੇ ਵਾਲੇ ਭਾਊ ਗਿਰੇ ਆ ਨਾ, ਬਹੁਤ ਤੁਹਾਨੂੰ ਮਸ਼ਹੂਰ ਆ ਮਾਝੇ ਵਾਲੇ ਭਾਊ। ਮੈਨੂੰ ਲੱਗਦਾ ਮਾਝੇ ਵਾਲੇ ਭਾਊ ਜਿਹੜੇ ਵੋਟ ਪਾਉਣਗੇ ਬੜੀ ਸੋਚ ਸੰਭਲ ਕੇ ਪਾਉਣਗੇ। ਚੰਗੇ ਬੰਦੇ ਤਾਂ ਨੇਤਾ ਜੀ ਨੂੰ ਅੱਗੇ ਲੈ ਕੇ ਆਉਣਗੇ, ਚਲੋ ਕੋਈ ਪਾਰਟੀ ਦਾ ਨੇਤਾ ਹੋਵੇ, ਚੰਗਾ ਉਹਨੂੰ ਚੁਗਣਗੇ, ਚੰਗੀ ਉਹਨੂੰ ਵੋਟ ਦੀ ਵਰਤੋਂ ਦੇਣਗੇ, ਵੋਟ ਪਾ ਕੇ ਉਹਨੂੰ ਤੇ ਆਪਣਾ ਲੱਗਦਾ ਮੈਨੂੰ ਹਲਕੇ ਦੇ ਕੰਮ ਕਰਾਉਣਗੇ। ਹਲਕੇ ਦੇ ਕੰਮ ਅੱਗੇ ਮੈਨੂੰ ਲੱਗਦਾ ਅੱਗੇ ਨਹੀਂ ਹੋਏ।
ਮਤਲਬ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਕਾਰਗੁਜ਼ਾਰੀ ਹੁਣ ਦੇਖੀਏ, ਚਲੋ ਉਹ ਇਸ ਵੇਲੇ ਦੁਨੀਆ ਤੇ ਨਹੀਂ ਹਨ, ਤਾਂ ਤੁ- ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਵੀ ਹਲਕੇ ਦੇ ਵਿੱਚ ਵਿਚਰਦੇ ਰਹਿੰਦੇ ਹੋ, ਕਿਤੇ ਨਾ ਕਿਤੇ ਕੰਮਾਂ ਦੇ ਵਿੱਚ ਕਮੀ ਰਹੀ, ਕਿਹੜੇ ਕੰਮ ਸੀ ਜਿਹੜੇ ਹੋਣੇ ਚਾਹੀਦੇ ਸੀ ਜਿਹੜੇ ਨਹੀਂ ਹੋਏ?
ਦੇਖੋ ਜੀ, ਮੈਂ ਇੱਕੋ ਬੇਨਤੀ ਕਰਾਂਗਾ ਭਈਆ, ਅੰਦਰ ਕਿਹੜੀਆਂ ਸੜਕਾਂ ਬਣਨੀਆਂ ਚਾਹੀਦੀਆਂ। ਸੜਕਾਂ ਦੇ ਵਿੱਚ ਹਜ਼ਾਰਾਂ ਲੋਕੀ ਲੋਕੀ ਯਾਤਰਾ ਕਰਦੇ ਆ ਗੁਰਦੁਆਰਾ ਸਾਹਿਬ ਨੂੰ, ਕਿਸ ਤਰ੍ਹਾਂ ਲਾ ਲਾ, ਸੜਕਾਂ ਬਹੁਤ ਟੁੱਟੀਆਂ, ਬਹੁਤ ਮੰਦਾ ਹਾਲ ਏ। ਸੜਕਾਂ ਦੇ ਵਿੱਚ ਇਹਨਾਂ ਨੂੰ ਬਣਾਉਣੀਆਂ ਚਾਹੀਦੀਆਂ ਸੜਕਾਂ। ਹੋਰ ਚੀਜ਼ਾਂ ਨੂੰ ਗਰਾਂਟਾਂ ਪਿੰਡਾਂ 'ਚ ਦਿੰਦੇ ਤੇ ਨਾ ਦਿੰਦੇ, ਤੇ ਉਹ ਗਰਾਂਟਾਂ ਪਿੰਡਾਂ 'ਚ ਬਹੁਤ ਦਿੱਤੀਆਂ ਲੋਕਾਂ ਨੇ ਪਹਿਲੋਂ। ਗਰਾਂਟਾਂ ਉਹ ਇੱਟਾਂ ਪੁੱਟ ਪੁੱਟ ਕੇ ਲਾਈ ਜਾਂਦੇ ਆ ਤੇ ਫਿਰ ਨਵੇਂ ਸੌ ਟਾਇਲ ਲਾਤੀ, ਉਹ ਘਸ ਗਈ, ਉਹ ਲਾਤੀ।
ਕਿਤੇ ਨਾ ਕਿਤੇ ਗਲੀਆਂ ਨਾਲੀਆਂ 'ਚ ਲੋਕ ਉਲਝੇ ਹੋਣੇ ਆ।
ਹਾਂ, ਉੱਥੇ ਦੇਖੋ ਜੀ, ਅਸਲੀ ਮੇਨ ਸੜਕਾਂ ਬਣਾਉਣੀਆਂ ਚਾਹੀਦੀਆਂ ਇਹਨਾਂ ਨੂੰ। ਜਿਹੜੇ ਗੁਰਦੁਆਰੇ ਸਾਹਿਬ ਧਾਮਾਂ ਨੂੰ ਰਾਹ ਜਾਂਦੇ ਆ ਨਾ, ਆਹ ਬਣਾਉਣੇ ਗੌਰਮੈਂਟ ਨੂੰ ਬਹੁਤ ਜ਼ਰੂਰੀ ਚਾਹੀਦੇ ਸੀ।
ਤੇ ਮੈਂ ਦੇਖੀਆਂ ਪਿੱਛੇ ਮੈਂ ਬਹੁਤ ਥਾਈਂ ਕੇ ਗਿਆ ਤੇ ਸੜਕਾਂ ਦਾ ਬਹੁਤ ਮੰਦਾ ਹਾਲ ਆ।
ਅੱਛਾ, ਤਰਨਤਾਰਨ 'ਚ ਚਿੱਟਾ ਖਤਮ ਹੋ ਗਿਆ?
ਨਹੀਂ, ਚਿੱਟਾ ਦੇਖੋ ਖਤਮ ਕੀ ਹੋਣਾ ਆ, ਰੱਬ ਹੀ ਜਾਣਦਾ ਚਿੱਟਾ ਹੋਇਆ ਤੇ ਨਹੀਂ ਹੋਇਆ, ਠੀਕ ਹੈ ਨਾ, ਰੱਬ ਦੇ ਭਾਣੇ ਅੰਦਰ ਹੀ ਚੱਲੀ ਜਾਂਦਾ ਆ। ਚਿੱਟਾ ਦੇਖੋ ਕਈ ਮੈਂ ਕਈ ਰੇਖੇ ਬੰਦੇ ਮਰਦੇ, ਟੀਕੇ ਲਾਉਂਦੇ ਮਰਦੇ ਆ, ਦੇਖਿਆ ਬਹੁਤ ਮੰਦਾ ਹਾਲ ਆ। ਆਹ ਰੱਬ ਹੀ ਆ ਬਚਾਵੇ ਤੇ ਬਚਾਵੇ, ਨਹੀਂ ਤੇ ਹੋਰ ਕੋਈ ਹੱਲ ਨਹੀਂ ਹੈਗਾ ਕੋਈ। ਤੇ ਮੈਂ ਜ਼ਰੂਰ ਕਰਾਂਗਾ। ਇੱਕ ਮੈਂ ਆਨੰਦਪੁਰ ਵਾਲੀ ਸੜਕ ਦਾ ਲੱਗਾ, ਕਿਹੜੀ ਆਨੰਦਪੁਰ ਬੰਗੇ ਤੋਂ ਸੜਕ ਜਾਂਦੀ ਹੈ ਨਾ, ਬਾਬਾ ਲਾਭ ਸਿੰਘ, ਤੇ ਉਹ ਬਣਾਉਣ ਲਈ ਸੜਕ ਬੜੀ, ਮੈਨੂੰ ਲੱਗਦਾ ਉਹ ਗੌਰਮੈਂਟਾਂ ਕੋਲ ਨਹੀਂ ਬਣੀ।
ਬਿਲਕੁਲ, ਉਹ ਸੜਕ ਬਣ
ਕਿੰਨੀਆਂ ਗੌਰਮੈਂਟਾਂ ਪੰਜਾਬ 'ਚ ਆਈਆਂ ਪਹਿਲੋਂ, ਮੈਨੂੰ ਲੱਗਦਾ ਬਾਦਲ ਸਾਹਿਬ ਮੈਨੂੰ ਲੱਗਦਾ ਪੰਜ ਵਾਰੀ ਮੁੱਖ ਮੰਤਰੀ ਰਹੇ ਆ, ਨਹੀਂ ਉਹਨਾਂ ਕੋਲ ਸੜਕ ਨਹੀਂ ਬਣੀ। ਬਾਅਦ 'ਚ ਕੈਪਟਨ ਸਾਹਿਬ ਆਏ, ਉਹਨਾਂ ਕੋਲ ਨਹੀਂ ਬਣੀ। ਆਮ ਵਾਲੇ ਇਹਨਾਂ ਕੋਲ ਨਹੀਂ ਬਣੀ। ਦੇਖੋ ਬਾਬਿਆਂ ਤੋਂ ਇਹੋ ਜਿਹੀ ਇਹੋ ਜਿਹੇ ਬਾਬਿਆਂ ਕੋਲ ਗੁਣ ਆ, ਬਾਬੇ ਦਿਲ ਕਰਨ ਤੇ ਮੈਨੂੰ ਲੱਗਦਾ ਸੋਨੇ ਦੀਆਂ ਸੜਕਾਂ ਬਣਾ ਜਾਂਦੇ ਆ, ਸੋਨੇ ਦੇ ਪੁਲ।
ਸੜਕ ਸੜਕ ਬਾਬਾ ਜੀ ਬਣਾ ਰਹੇ, ਪਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਪਿੱਛੇ ਜਿਹੇ ਇੱਕ ਬਿਆਨ ਆਇਆ ਕਿ ਕਿਤੇ ਨਾ ਕਿਤੇ ਉਹਦੇ ਵਿੱਚ ਵੀ ਜਿਹੜੀ ਕੋਈ ਉਹਨਾਂ ਨੂੰ ਜਿਹੜੀ ਰੋਕਣ ਦੀ ਜਿਹੜੀ ਕੋਈ ਅੜਚਨਾਂ ਪੈਦਾ ਕੀਤੀਆਂ ਜਾ ਰਹੀਆਂ ਨੇ, ਕੀ ਅਜਿਹਾ ਕਰਨਾ ਚਾਹੀਦਾ? ਜੇ ਬਾਬੇ ਸੇਵਾ ਕਰ ਰਹੇ ਤਾਂ ਕਰਨ ਦਿਓ, ਕਿਉਂਕਿ ਲੋਕਾਂ ਦੀ ਸਹੂਲਤ ਹੈ।
ਨਹੀਂ ਨਹੀਂ ਨਹੀਂ, ਦੇਖੋ ਦੇਖੋ ਜੀ, ਬਾਬਿਆਂ ਨੂੰ ਕਿਹੜੇ ਪੈਸੇ ਆ, ਕਿਸ ਤਰ੍ਹਾਂ ਕੋਈ ਆਉਂਦਾ, ਕੋਈ ਮੱਥਾ ਟੇਕਦਾ, ਕੋਈ ਬਾਹਰ ਦੇ ਦੇਸਾਂ ਵਾਲੇ ਉਹਨਾਂ ਦੀ ਮਦਦ ਕਰਦੇ ਆ, ਤਾਂ ਹੀ ਬਾਬਿਆਂ ਨੇ ਸੜਕ ਬਣਾਤੀ ਆ। ਉਹ ਕਿਹੜੀ ਸੜਕ ਹੁਣ ਦੀ ਛੇ ਕਿਲੋਮੀਟਰ ਬਣ ਗਈ ਆ, ਐ ਪੂਰੀ ਬਣ ਗਈ ਆ। ਮੈਨੂੰ ਲੱਗਦਾ ਉਹ ਸੜਕ ਦੇ ਅੰਦਰ ਮੈਨੂੰ ਲੱਗਦਾ ਤਾਂ ਤਰੋ ਲੋਕੀ ਅਨੰਦਪੁਰ ਸਾਹਿਬ ਨੂੰ ਜਾਂਦੇ ਸੀ ਨਾ, ਕਈਆਂ ਦੀਆਂ ਟਰਾਲੀਆਂ ਉੱਥੇ ਐਕਸੀਡੈਂਟ ਹੋਏ, ਕਈ ਬੰਦੇ ਮਰੇ ਆ, ਠੀਕ ਹੈ, ਵੱਜ ਕੇ ਥੱਲੇ ਟੋਏ ਬਹੁਤ ਸੀ। ਤੇ ਹੁਣ ਮੈਨੂੰ ਲੱਗਦਾ ਤਰੋ ਅਨੰਦਪੁਰ ਸਾਹਿਬ ਜਾਈਦਾ ਤੇ ਮੈਨੂੰ ਲੱਗਦਾ ਘੱਟੋ ਘੱਟ ਉੱਥੋਂ ਸਾਰਾ ਵੀਹਾਂ ਮਿੰਟਾਂ ਦਾ ਪੈਂਡਾ ਆ। ਸਭ ਬਾਬਿਆਂ ਨੇ, ਬਾਬੇ ਕਾਰ ਸੇਵਾਵਾਂ ਦਾ ਬਹੁਤ ਵੱਡੀ ਦੇਣ ਆ, ਤੇ ਉਸ ਮੈਨੂੰ ਲੱਗਦਾ ਗੌਰਮੈਂਟ ਨੂੰ ਉੱਥੇ ਰੋਕਣਾ ਨਹੀਂ ਚਾਹੀਦਾ, ਠੀਕ ਹੈ ਨਾ। ਆਹ ਮੁੱਖ ਮੰਤਰੀ ਸਾਹਿਬ ਨੂੰ ਆਨੀ ਅਪੀਲ ਕਰਾਂਗੇ, ਰੋਕਣਾ ਨਹੀਂ ਚਾਹੀਦਾ ਉੱਥੇ। ਕਿਹੜੀ ਸੜਕ ਬਾਬੇ ਬਣਾਉਣ ਡਏ, ਬਾਬੇ ਨੂੰ ਬਣਾ ਲੈਣੀ ਚਾਹੀਦੀ ਆ। ਤੇ ਇੰਨਾ ਖੁਸ਼ੀ ਹੋਣੀ ਚਾਹੀਦੀ ਆ ਪੰਜਾਬ ਗੌਰਮੈਂਟ ਨੂੰ, ਕੰਮ ਗੌਰਮੈਂਟਾਂ ਦੇ ਹੀ, ਕਿੱਥੇ ਬਾਬੇ ਕਾਰ ਸੇਵਾ ਵਾਲੇ ਸੜਕਾਂ ਬਣਾਉਣ ਡਏ ਆ। ਤੇ ਉਹ ਬਾਬੇ ਕਿਹੜੇ ਆ ਨਾ, ਆਪਾਂ ਕਹੀਏ ਬਾਬੇ ਗੌਰਮੈਂਟਾਂ ਤੋਂ ਘੱਟ ਨਹੀਂ ਹੈਗੇ। ਤੇ ਬਾਬਿਆਂ ਕੋਲ ਪਾਵਰ ਬਹੁਤ ਜ਼ਿਆਦੀ ਆ, ਸਾਧੂ ਆ, ਜੋ ਸਾਧੂ ਕਹਿ ਦੇ ਉਹ ਟੱਲ ਹੋ ਜਾਂਦਾ।
ਅੱਛਾ ਸੰਘਾ ਸਾਹਿਬ, ਅਖੀਰ ਤੇ ਫਿਰ ਕੀ ਕਹੋਗੇ, ਕਿਉਂਕਿ ਹੁਣ ਸੋਸ਼ਲ ਮੀਡੀਆ ਤੋਂ ਦੂਰੀਆਂ ਬਣਾਈਆਂ ਤੁਸੀਂ ਵੀ, ਕਿਤੇ ਘੱਟ ਹੀ ਜਿਹੜਾ ਐਕਟਿਵ ਨਜ਼ਰ ਆਉਂਦੇ ਹੋ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੁਣ ਤੁਹਾਡਾ ਕੀ ਪਲਾਨ ਆ?
ਹੂੰ ਹੂੰ
ਕਿਤੇ ਨਾ ਕਿਤੇ ਤੁਸੀਂ ਇੱਕ ਪੋਸਟ ਪਾਈ ਸੀ ਉਦੋਂ ਪਿੱਛੇ ਜੇ ਕਿ ਦਿਲਜੀਤ ਨੇ ਕਿਹਾ ਕਿ ਤੈਨੂੰ ਫਿਲਮ 'ਚ ਲੈ ਲੂੰਗਾ, ਤੇ ਕਿਤੇ ਨਾ ਕਿਤੇ ਫਿਰ ਹੋਈ ਕਿਤੇ ਰਾਬਤਾ ਦਿਲਜੀਤ ਨਾਲ ਹੋਇਆ?
ਹੂੰ ਹੂੰ
ਹੁਣ ਜਿਹੜਾ ਦਿਲਜੀਤ ਦੀ ਫਿਲਮ ਦਾ ਵਿਰੋਧ ਕੀਤਾ ਗਿਆ, ਕਹਿੰਦੇ ਉਹ ਪਾਕਿਸਤਾਨੀ ਹੀਰੋ ਆ, ਤਾਂ ਉਹ ਫਿਲਮ ਨਹੀਂ ਰਿਲੀਜ਼ ਹੋਣ ਦਿੱਤੀ ਗਈ, ਤਾਂ ਕਿਤੇ ਹੋਇਆ ਦਿਲਜੀਤ ਨਾਲ ਉਸ ਤੋਂ ਬਾਅਦ ਚ ਰਾਬਤਾ ਤੁਹਾਡਾ?
ਦੇਖੋ ਜੀ, ਗੱਲ ਪਤਾ ਕੀ ਹੈ, ਚਲੋ ਕਹਿ ਟਾਈਮ ਤੇ ਚਲੋ ਉੱਧਰ ਦਾ ਬੰਦਾ ਹੋਵੇ ਨਹੀਂ ਹੋਣ ਦਿੰਦੇ ਆ, ਤਾਂ ਸੈਂਟਰ ਦੀ ਸੈਂਟਰ ਨੇ ਮਨਜ਼ੂਰੀ ਦੇਣੀ ਹੁੰਦੀ ਆ।
ਫਿਲਮ ਨੂੰ, ਤੇ ਮੇਰੇ ਹਿਸਾਬ ਨਾਲ ਹੋ ਜਾਂਦੀ ਤੇ ਪਾਸ, ਕੋਈ ਗੱਲ ਨਹੀਂ ਹੈ, ਚੱਲ ਪੈਂਦੀ, ਠੀਕ ਹੈ ਨਾ। ਪਿੱਛੇ ਉਹ ਮੋਦੀ ਨੂੰ ਮਿਲ ਕੇ ਆਇਆ ਸੀ ਤੇ ਕੋਈ ਮੇਰੀ ਕੋਈ ਫਿਲਮ 'ਚ ਪੰਜਾਬ 'ਚ ਚੱਲ ਜੇ, ਕਿਸ ਤਰ੍ਹਾਂ ਖਾਲਾ ਫਿਲਮ ਆਈ ਸੀ ਫਿਲਮ, ਉਹ ਨਹੀਂ ਚੱਲਣ ਦਿੱਤੀ, ਦੋਵਾਂ 'ਤੇ ਰੋਕ ਲਾਤੀ।
ਅੱਛਾ, ਤੁਹਾਨੂੰ ਫਿਲਮ ਚ ਲੈਣ ਬਾਰੇ ਕੋਈ ਹੋਈ ਚਰਚਾ ਬਾਅਦ ਚ ਕੋਈ?
ਤੇ ਦੇਖੋ ਜੀ, ਮੇਰੇ ਕਹਿੰਦਾ ਸੀ ਸੰਘਾ ਸਾਹਿਬ ਮੈਂ ਜ਼ਰੂਰ ਲਵਾਂਗਾ ਫਿਲਮ 'ਚ, ਠੀਕ ਹੈ ਨਾ। ਕਿੱਥੇ ਦੇਖੋ ਉਹਨਾਂ ਦਾ ਸੈੱਟ ਪੈਂਦਾ ਉੱਥੇ ਹੀ ਉਹ ਕਰਨਗੇ, ਠੀਕ ਹੈ ਨਾ। ਤੁਰ ਪੰਜਾਬੀ ਫਿਲਮ ਕਰਨਗੇ ਉੱਥੇ ਫਿਰ ਸੈੱਟ ਕਰਨਗੇ।
ਅੱਛਾ, ਹੁਣ ਸੰਘਾ ਸਾਹਿਬ ਫਿਰ ਜਾ ਰਿਹਾ ਕਿਸੇ ਪੰਜਾਬੀ ਫਿਲਮਾਂ ਦੇ ਵਿੱਚ ਕਿਤੇ ਕੰਮ ਕਾਰ ਕਿਤੇ ਆ ਰਿਹਾ ਤੁਹਾਨੂੰ ਕਿਤੇ?
ਬਸ ਇਹ ਨਿੱਕੇ ਨਿੱਕੇ ਨਾਟਕ ਚੱਲੀ ਜਾਂਦੇ ਆ, ਕਿਸ ਤਰ੍ਹਾਂ ਪੰਜਾਬੀ ਨਾਟਕ ਆ ਗਏ, ਕਿਸ ਤਰ੍ਹਾਂ ਮੇਲੇ ਆ ਗਏ, ਇਸ ਤਰ੍ਹਾਂ ਬਹੁਤ ਚੱਲਦਾ।
ਤੁਸੀਂ ਗਾਣਿਆਂ ਗੂਣਿਆਂ 'ਚ ਕਾਫੀ ਦੇਖਦੇ ਜੋ ਹਨਾ,
ਗੀਤ ਬਹੁਤ ਕਾਫੀ ਗੀਤਾਂ 'ਚ ਬੜਾ ਆ। ਪਿੱਛੇ ਇੱਕ ਫਿਲਮ ਆਈ ਸੀ ਮਨਿੰਦਰ ਗਿੱਲ ਦੀ, ਹਾਂ ਮਨਿੰਦਰ ਗਿੱਲ ਨੇ ਉੱਥੇ ਬੋਲਿਆ ਸੀ ਕਿੱਦਣ ਕਹੋ ਕਿੱਦਣ ਕਹੋ ਉੱਦਣ ਕਹੋ।
ਵੱਡੇ ਵੱਡੇ ਚਿਹਰੇ ਜਿਹੜੇ ਤੁਹਾਡੇ ਡਾਇਲੋਗ ਬੋਲਣ ਲਾਤੇ ਤੁਸੀਂ ਹਨਾ।
ਹਾਂ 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 ਮਨਿੰਦਰ ਗਿੱਲ ਨੇ ਫਿਲਮ 'ਚ ਬੋਲਿਆ, ਠੀਕ ਹੈ।
ਅੱਛਾ ਸੰਘਾ ਸਾਹਿਬ, ਇੱਕ ਮੈਂ ਗਾਣਾ ਵੇਖਿਆ, ਉਹਦੇ ਵਿੱਚ ਤੁਸੀਂ ਸ਼ੂਟਿੰਗ ਕਰ ਰਹੇ ਹੋ ਕੁੜੀ ਨਾਲ, ਤਾਂ ਉਹਨੇ ਅੱਧੀਆਂ ਬਾਹਾਂ ਦੀਆਂ ਪਾਈਆਂ ਸੀ ਕਮੀਜ਼ਾਂ, ਤੇ ਉਹਨੂੰ ਨਹੀਂ ਕਿਹਾ ਕਿ ਇਹ ਤੂੰ ਪਾ ਕੇ ਆ ਸਲਵਾਰ ਕੁੜਤਾ?
ਨਹੀਂ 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 ਉਹਨੇ ਦੇਖੋ ਜੀ, ਉਹਨੇ ਇੱਥੋਂ ਤੀਕ ਪਾਇਆ ਸੀ ਪੂਰਾ ਬਾਹਮ ਤੀਕ, ਠੀਕ ਹੈ ਨਾ। ਉਹਨੇ ਡੋਲੇ ਡੋਲੇ ਢੱਕੇ ਸੀ ਆਪਣੇ, ਠੀਕ ਹੈ ਨਾ।
ਅੱਛਾ ਜੀ,
ਉਹ ਕਰ ਜਾਂਦਾ ਕਿਹੜਾ ਬੰਦਾ, ਦੇਖੋ ਜ਼ਿਆਦਾ ਨਹੀਂ ਚਾਹੀਦਾ, ਤਰੀਕਾ ਹੁੰਦਾ ਕੋਈ, ਠੀਕ ਹੈ ਨਾ। ਅਰੇ ਚਲੋ ਅਪੀਲ ਕਰਦੇ ਆ, ਕਿਹੜਾ ਗੁਰਦੁਆਰਾ ਮੱਥਾ ਟੇਕਣ ਜਾਂਦਾ ਬਾਬਾ ਜੀ ਦੇ, ਤੇ ਉਹਨੂੰ ਬੰਦੇ ਨੂੰ ਪੰਜਾਬੀ ਸੂਟ ਪਾ ਕੇ ਜਾਣਾ ਚਾਹੀਦਾ ਬੀਬੀਆਂ ਨੂੰ, ਠੀਕ ਹੈ ਨਾ।
ਤਾਂ ਫਿਰ ਇੱਕ ਲਾਸਟ ਵਿੱਚ ਆਪਣਾ ਜਿਹੜਾ ਮਸ਼ਹੂਰ ਤੁਹਾਡਾ ਡਾਇਲੋਗ ਆ ਉਹ ਬੋਲ ਦਿਓ ਸਾਡੇ ਦਰਸ਼ਕਾਂ ਨੂੰ।
ਹਾਂ ਕਿੱਦਣ ਕਹੋ ਕਿੱਦਣ ਕਹੋ ਉੱਦਣ ਕਹੋ, ਬਾਊ ਕੱਬੀ ਨਹੀਂ ਬਾਊ ਬਾਊ ਪਿੰਟ ਨਹੀਂ ਪਾਉਣੀ, ਤੂੰ ਪਿੰਟ ਤੇ ਪੰਗਾ ਪਿਆ ਸੰਘੇ ਦਾ ਵਰਲਡ 'ਚ। ਕਭੀ ਨਹੀਂ ਬਾਊ ਕਭੀ ਨਹੀਂ, ਕਭੀ ਨਹੀਂ ਬਾਊ ਕਭੀ ਨਹੀਂ, ਕਭੀ ਨਹੀਂ।
ਸੋ ਇਹ ਸਨ ਸਾਡੇ ਨਾਲ Kashmir Singh Sangha social media star. ਤਾਂ ਇਹਨਾਂ ਨੇ ਅਪੀਲ ਇੱਕੋ ਹੀ ਕੀਤੀ ਹੈ ਸਾਰੇ ਇੰਟਰਵਿਊ ਦੇ ਵਿੱਚ ਕਹਿ ਦਿੱਤਾ ਜਾਵੇ ਤਾਂ ਇਹਨਾਂ ਨੇ ਖਾਸ ਕਰਕੇ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਔਰਤਾਂ ਪੈਂਟਾਂ ਪਾ ਕੇ ਜਾਂਦੀਆਂ ਨੇ ਉਹ ਪਾ ਕੇ ਨਾ ਜਾਣ, ਸਲਵਾਰ ਤੇ ਕਮੀਜ਼ ਜਿਹੜਾ ਸਾਡਾ ਪੰਜਾਬ ਦਾ ਪੰਜਾਬੀਆਂ ਦਾ ਪਹਿਰਾਵਾ ਹੈ ਉਹੀ ਪਾ ਕੇ ਜਿਹੜੀਆਂ ਜਾਣ। ਤਾਂ ਹੋਰ ਵੀ ਇਹਨਾਂ ਨੇ ਕਾਫੀ ਗੱਲਾਂ ਬਾਤਾਂ ਆਪਣੇ ਜਿਹੜੇ ਕੰਮ ਕਾਰ ਬਾਰੇ ਦਿੱਤੀਆਂ ਨੇ। ਤਾਂ ਹੋਰ ਇੰਟਰਵਿਊ ਲਈ ਸਾਡੇ ਨਾਲ ਤੁਸੀਂ ਜੁੜੇ ਰਹਿਣਾ, ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।